ਸਾਨੂੰ ਬੁਲਾਇਆ ਕਿਸੇ ਨੇ ਰੋਟੀ ਤੇ, ਸ਼ਾਮ ਦੀ ਤੇ ਤੇ ਅਗਲੇ ਨੇ ਨਾ ਤਰੀ ਵਾਲੀ ਭਿੰਡੀ ਧਰਤੀ ਵਿੱਚ ਇੱਕ ਹੋਰ ਸਬਜ਼ੀਆਂ ਨਹੀਂ ਹੁੰਦੀਆਂ ਰੋਟੀ ਸਬਜ਼ੀ ਸ਼ਾਮ ਦੀ ਹੈ ਨਾ, ਅਤੇ ਉਹਦੇ ਵਿੱਚ ਇੱਕ ਸਬਜ਼ੀ ਨਾ ਤਰੀ ਵਾਲੀ ਭਿੰਡੀ ਸੀਗੀ ਅਤੇ ਅਸੀਂ ਹੋ ਗਏ ਹੈਰਾਨ। ਉਹ ਕਹਿੰਦਾ ਹੈਰਾਨ ਨਾ ਹੋਵੋ, ਖਾ ਕੇ ਦੇਖੋ। ਜਦੋਂ ਅਸੀਂ ਸੱਚੀ ਖਾ ਕੇ ਦੇਖੀ ਨਾ ਤਾਂ ਉਹ ਮੂੰਹੋਂ ਨਹੀਂ ਸੀ ਲਹਿੰਦੀ, ਇੰਨੀ ਸਵਾਦ ਯਾਰ। ਅਸੀਂ ਤਾਂ ਹ ਹੈਰਾਨ ਸੀ ਵੀ ਤਰੀ ਵਾਲੀ ਭਿੰਡੀ ਤਾਂ ਕੋਈ ਬਣਾਉਂਦਾ ਹੀ ਨਹੀਂ ਹੁੰਦਾ, ਵੀ ਇਹਨਾਂ ਨੇ ਸਾਨੂੰ ਕਾਹਤੋਂ ਮਤਲਬ ਇਹ ਦੇਤੀ ਅਤੇ ਮਜ਼ਾਕ ਤਾਂ ਨਹੀਂ ਕੀਤਾ ਕਿਤੇ। ਪਰ ਜਦੋਂ ਅਸੀਂ ਉਹ ਤੋਂ ਨਾ ਖਾਧੀ ਉਹ, ਤਾਂ ਅਸੀਂ ਫਿਰ ਉਹ ਤੋਂ ਪੁੱਛ ਕੇ ਹੀ ਆਏ ਵੀ ਸਾਨੂੰ ਦੱਸ ਦੇ ਵੀ ਬਈ ਇਹ ਬਣਦੀ ਕਿਵੇਂ ਆ। ਅਤੇ ਉਹ ਆਪ ਤਾਂ ਦੱਸੇ ਨਾ ਵੀ ਐਂ ਵੀ ਹੈ ਨਾ, ਵੀ ਕਹਿੰਦਾ ਰੈਸਪੀ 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 ਵੀ ਅਸੀਂ ਤਾਂ ਅਸੀਂ ਦੱਸਦੇ ਨਹੀਂ ਗੇ ਐਂ। ਅਤੇ ਉਹਦੀ ਘਰ ਵਾਲੀ ਨੇ ਸਾਨੂੰ ਦੱਸਤੀ ਅਤੇ ਉਹ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਅਤੇ ਬਹੁਤ ਸਵਾਦ ਬਣਦੀ ਆ ਅਤੇ ਇਸ ਤਰ੍ਹਾਂ ਬਣਾਇਓ ਤੁਸੀਂ। ਜਿਹੜੀਆਂ ਭਿੰਡੀਆਂ ਨਾ, ਉਹਨਾਂ ਨੂੰ ਪਹਿਲਾਂ ਪਾਣੀ 'ਚ ਉਬਾਲ ਲੈਣਾ, ਇੱਕ ਚਮਚਾ ਨੂਣ ਪਾ ਕੇ ਪਾਣੀ 'ਚ ਉਬਾਲ ਲਓ ਅਤੇ ਦੂਜੇ ਪਾਸੇ ਦਹੀਂ ਲੈ ਲਓ ਇੱਕ ਕੌਲੀ ਅਤੇ ਉਹਦੇ 'ਚ ਨੂਣ, ਮਿਰਚ, ਮਸਾਲਾ ਚਾਰੇ ਚੀਜ਼ਾਂ ਪਾ ਕੇ, ਠੀਕ ਆ, ਅਤੇ ਇਹਨੂੰ ਮਿਕਸਰ ਜਿਹਾ ਬਣਾ ਲਓ, ਮਸਾਲਾ ਬਣ ਜਾਊਗਾ ਮਤਲਬ ਇਹ। ਅਤੇ ਬਾਅਦ 'ਚ ਜਦੋਂ ਉਬਲ ਜਾਣ ਅਤੇ ਇਹਨਾਂ ਨੂੰ ਬਾਹਰ ਕੱਢ ਲਓ ਇੱਕ ਪਲੇਟ 'ਚ ਅਤੇ ਫਿਰ ਆਪਾਂ ਇਹਨਾਂ ਨੂੰ ਕੱਟਾਂਗੇ। ਕੱਟ ਕੇ ਇਹਦੀਆਂ ਕੰਨੀਆਂ ਜਿਹੀਆਂ ਕੱਟ ਕੇ ਅਤੇ ਅੱਗੇ ਵੀ ਤੁਹਾਨੂੰ ਦੱਸਦਾ ਵੀ ਕੀ ਕਰਨਾ। ਉਹਨੇ ਤੁਸੀਂ ਵੀਡੀਓ ਲਾਈਕ ਕਰ ਲਓ, ਸ਼ੇਅਰ ਕਰ ਲਓ ਅਤੇ ਜਿਹੜੀ ਇਹ ਚੀਜ਼ ਬਣੂਗੀ ਨਾ, ਤੁਸੀਂ ਨਾ ਇੱਕ ਵਾਰੀ ਬਣਾ ਕੇ ਦੇਖੋ ਯਾਰ, ਤੁਸੀਂ ਨਾ ਬਾਅਦ 'ਚ ਕਹਿ ਦਿਓ ਵੀ ਬਈ ਸਵਾਦ ਨਹੀਂ ਬਣੀ, ਤੁਸੀਂ ਸਾਨੂੰ ਹੀ ਬੇਵਕੂਫ ਬਣਾ ਤਾ। ਤੁਸੀਂ ਇਹ ਬਣਾ ਕੇ ਦੇਖੋ, ਅਸੀਂ ਕਹਿੰਦੇ ਹਾਂ ਵੀ ਤਰੀ ਵਾਲੀ ਭਿੰਡੀ ਬਣਦੀ ਹੈ ਅਤੇ ਬਣਦੀ ਵੀ ਬਹੁਤ ਜ਼ਿਆਦਾ ਸਵਾਦ ਆ। ਅਤੇ ਜਿਹੜਾ ਕਹਿੰਦਾ ਵੀ ਨਹੀਂ ਬਣਦੀ, ਆਹ ਵੇਸਣ ਪਾਇਆ, ਆਹ ਵੇਸਣ ਪਾਇਆ, ਪਹਿਲਾਂ ਆਪਾਂ ਇਹਨੂੰ ਕੱਟ ਲਿਆ ਭਿੰਡੀਆਂ ਨੂੰ, ਉੱਤੇ ਇੱਕ ਚਮਚਾ ਵੇਸਣ ਦਾ ਪਾਇਆ ਅਤੇ ਇੱਕ ਦੋ ਚਮਚੇ ਜਿਹਾ ਜਿਹੜਾ ਆਪਾਂ ਦਹੀਂ ਦਾ ਮਸਾਲਾ ਜਿਹਾ ਤਿਆਰ ਕੀਤਾ ਸੀ ਉਹ ਪਾ ਕੇ ਇੱਕ ਨਿੰਬੂ ਨਿਚੋੜਤਾ ਅੱਧਾ ਉੱਤੇ ਉਹਦੇ। ਅਤੇ ਇਹਨੂੰ ਬਾਅਦ 'ਚ ਆਪਾਂ ਐਂ ਮਲ ਜੇ ਲੈਣਾ, ਜਿਵੇਂ ਆਪਾਂ ਪਕੌੜਿਆਂ ਨੂੰ ਬਣਾ ਕਰਦੇ ਹੁੰਦੇ ਹਾਂ ਨਾ, ਉਹ ਗੋਭੀ ਨੂੰ ਵਿੱਚ ਘੁਮਾਉਂਦੇ ਹੁੰਦੇ ਹਾਂ ਪਕੌੜਿਆਂ ਦੇ, ਉਵੇਂ ਮਤਲਬ ਭਿੰਡੀਆਂ ਨੂੰ ਆਹ ਮਸਾਲੇ ਲੱਗ ਜਾਣ ਵੀ ਚੰਗੀ ਤਰ੍ਹਾਂ ਲਾ ਲੈਣੇ ਆ, ਠੀਕ ਆ। ਅਤੇ ਇਹ ਨਾ ਇੰਨੀ ਸਵਾਦ ਬਣੂਗੀ ਅਤੇ ਬਣੂ ਵੀ ਤਰੀ ਵਾਲੀ। ਜਿਹੜਾ ਕਹਿੰਦਾ ਨਾ ਯਾਰ ਬਾਹਲਾ ਵਿਦਵਾਨ ਬਣਦਾ ਵੀ ਤਰੀ ਵਾਲੀ ਤਾਂ ਭਿੰਡੀ ਬਣਦੀ ਨਹੀਂ ਹੁੰਦੀ, ਅਸੀਂ ਕਹਿੰਦੇ ਹਾਂ ਵੀ ਬਣਦੀ ਹੁੰਦੀ ਹੈ ਅਤੇ ਐਂ ਬਣਦੀ ਹੁੰਦੀ ਹੈ। ਅਤੇ ਤੁਸੀਂ ਬਣਾ ਕੇ ਅਤੇ ਨੁਕਸ ਕੱਢ ਦਿਓ ਬਾਅਦ 'ਚ, ਪਹਿਲਾਂ ਹੀ ਨਾ ਲੱਗ ਪਿਆ ਕਰਿਓ ਵੀ ਇਹ ਇਹਨਾਂ ਨੇ ਝੂਠ ਬੋਲਤਾ ਜੀ, ਫਲਾਨਾ ਕਰਤਾ ਜੀ। ਆਹ ਦੇਖੋ, ਤੇਲ ਪਾਇਆ ਸਰ੍ਹੋਂ ਦਾ ਦੋ ਚਮਚੇ ਅਤੇ ਵਿੱਚ ਆਹ ਆਪਾਂ ਜੀਰਾ ਪਾ ਲਿਆ ਥੋੜ੍ਹਾ ਜਿਹਾ, ਲਸਣ, ਗੰਢਾ ਅਤੇ ਹਰੀਆਂ ਮਿਰਚਾਂ ਕੱਟ ਕੇ ਪਾ ਲਈਆਂ ਅਤੇ ਤੜਕਾ ਲਾਵਾਂਗੇ ਮਤਲਬ ਆਪਾਂ ਇਹਨੂੰ। ਅਤੇ ਬਸ ਹੁਣ ਬਾਕੀ ਸਾਰਾ ਕੁਛ ਤਾਂ ਹੋਇਆ ਵਾ, ਬਸ ਇਕੱਲਾ ਤੜਕਾ ਲਾਉਣਾ। ਅਤੇ ਤ ਆਹ ਜਿਹੜੀ ਦਹੀਂ ਪਾਤੀ ਹੁਣ, ਜਿਹੜੀ ਦਹੀਂ ਦਾ ਮਸਾਲਾ ਜਿਹਾ ਬਣਾਇਆ ਸੀ ਆਪਾਂ, ਅਤੇ ਇਹਦੇ 'ਚ ਆਹ ਭਿੰਡੀਆਂ ਪਾ ਕੇ ਅਤੇ ਆਪਾਂ ਬਸ ਤੜਕਾ ਲਾਉਣਾ। ਹੁਣ ਦੇਖੋ ਕਿਰਾਂ ਇੱਕ ਇੱਕ ਅੱਧਾ ਮਿੰਟ ਸੇਕਾ ਜਿਹਾ ਲੱਗ ਲੈਣ ਦਿਓ ਇਹਨੂੰ, ਕਿਉਂਕਿ ਜਿਹੜਾ ਆਹ ਗੰਢੇ ਗੁੰਡੇ ਜਿਹੇ ਭੁੱਜ ਜਾਣ, ਜਿਹੜਾ ਮਸਾਲਾ ਜਿਹਾ ਹੈ ਨਾ, ਤਰੀ ਜਿਹੀ ਬਣ ਜੇ। ਆਹ ਤਰੀ ਆ, ਇਹ ਤਰੀ ਬਣ ਗਈ ਨਾ ਹੁਣ ਤੁਹਾਡੇ ਸਾਹਮਣੇ। ਤਰੀ 'ਚ ਹੁਣ ਆਪਾਂ ਪਾਤੀਆਂ ਆਹ ਭਿੰਡੀਆਂ। ਇਹ ਸਾਬਤੀਆਂ ਸਾਬਤੀਆਂ ਰੱਖਣੀਆਂ ਹੁੰਦੀਆਂ ਅਤੇ ਜ਼ਿਆਦਾ ਉਬਾਲਣੀਆਂ ਨਹੀਂ ਹੁੰਦੀਆਂ। ਸਾਡੀਆਂ ਭਿੰਡੀਆਂ ਜ਼ਿਆਦਾ ਉਬਲ ਗਈਆਂ ਸੀ, ਕਿਉਂਕਿ ਅਸੀਂ ਵੀ ਪਹਿਲੀ ਵਾਰੀ ਬਣਾ ਕੇ ਦੇਖੀਆਂ ਸੀ। ਅਸੀਂ ਕਿਹਾ ਚੱਲ ਇੱਕ ਵਾਰੀ ਵੀ ਨਾ ਮਾੜਾ ਜਿਹਾ ਵੇਖ ਲਈਏ ਵੀ ਬਣਦੀਆਂ ਕਿਵੇਂ ਆ, ਕਿਉਂਕਿ ਅਸੀਂ ਪਹਿਲੀ ਵਾਰੀ ਬਣਾਈ ਸੀ ਤਾਂ ਕਰਕੇ ਵੀ ਆਏ ਹਾਂ, ਕਿਉਂਕਿ ਅਸੀਂ ਉਹ ਤੋਂ ਪੁੱਛ ਕੇ ਆਏ ਸੀ ਅਤੇ ਆਉਣ ਸਾਰ ਹੀ ਅਸੀਂ ਕੜਾਹੀ ਧਰ ਲਈ ਸ਼ਾਮ ਨੂੰ ਅਗਲੇ ਦਿਨ। ਅਤੇ ਕਿਉਂਕਿ ਉਹਨਾਂ ਨੇ ਵੀ ਸਾਨੂੰ ਰਾਤ ਦੀ ਰੋਟੀ ਖਵਾਈ ਸੀ, ਅਸੀਂ ਆਖਿਆ ਕਿਤੇ ਰਾਤ ਨੂੰ ਹੀ ਖਾਂਦੇ ਆ। ਅਤੇ ਅਸੀਂ ਨਾ ਬਣਾ ਕੇ ਦੇਖੀ ਅਤੇ ਸਾਥੋਂ ਨਾ ਇਕੱਲੀਆਂ ਭਿੰਡੀਆਂ ਉਬਲ ਜ਼ਿਆਦਾ ਗਈਆਂ ਸੀ। ਤੁਸੀਂ ਜ਼ਿਆਦਾ ਉਬਾਲਿਓ ਨਾ। ਅਤੇ ਬਾਕੀ ਸਾਰਾ ਕੁਝ ਦੇਖੋ ਤੁਸੀਂ, ਐਂ ਦੇਖ ਕੇ ਵੀ ਐਂ ਰੂਹ ਰਾਜੀ ਹੋ ਜੂ ਸਿਰਾ, ਐਡੀ ਟੇਸਟੀ ਸਵਾਦ ਬਣਨੀ ਹੈ ਸਬਜ਼ੀ। ਅਤੇ ਜਵਾਕ ਨਾ ਕਹਿੰਦੇ ਵੀ ਇੱਕ ਇੱਕ ਭਿੰਡੀ ਐਂ ਚੱਕਣਗੇ ਅਤੇ ਜਿਵੇਂ ਮੱਛੀ ਨਹੀਂ ਖਾਂਦੇ ਹੁੰਦੇ, ਉਵੇਂ ਮੱਛੀ 'ਚ ਉਵੇਂ ਚੱਕ ਚੱਕ ਐਂ ਖਾਂਦੇ ਦੇਖਿਓ। ਵੀਡੀਓ ਸ਼ੇਅਰ ਕਰ ਦਿਓ ਦੋਸਤੋ।